ਮੈਂ- ਇਹ ਸਾਡਾ ਪਿੰਡ ਆ ਆਸਰੋਂ ਨਵਾਂ ਸ਼ਹਿਰ ਜ਼ਿਲ੍ਹੇ 'ਚ ਪੈਂਦਾ ਹੈ।
ਜੀ,
ਇਹ ਜੋ ਇਹ ਵਿਰਾਸਤ ਆ maharaja ranjit singh ਦੀ, ਸਾਡੇ ਪਿੰਡ ਦੇ ਅੰਦਰ ਹੱਦ 'ਚ ਪੈਂਦੀ ਹੈ। ਮੈਂ ਵਿਆਹ ਕੇ ਆਈ ਹਾਂ, ਉਦੋਂ ਇਹ nishan sahib ਸੀ ਤੇ ਮੇਰੇ ਹਸਬੰਡ ਨੇ ਦੱਸਿਆ ਸੀ ਕਿ ਇੱਥੇ maharaja ranjit singh ਤੇ ਅੰਗਰੇਜ਼ਾਂ ਦੀ ਆਪਸ ਵਿੱਚ ਸੰਧੀ ਹੋਈ ਸੀਗੀ। ਮਤਲਬ maharaja ranjit singh ਨੇ ਤਾਂ ਬਹੁਤ ਸਾਲ ਰਾਜ ਕੀਤਾ ਹੈ ਤੇ ਇਹ ਨਿਸ਼ਾਨੀ ਉਹਨਾਂ ਦੀ ਅਣਗੌਲਿਆਂ ਪਈ ਸੀ। ਕਈ ਵਾਰੀ ਕਿਸੇ ਨੇ ਕੋਸ਼ਿਸ਼ ਵੀ ਮਾੜੀ ਮੋਟੀ ਕੀਤੀ ਹੋਣੀ ਹੈ, ਪਰ ਪਤਾ ਨਹੀਂ ਕਿਹੜੀ ਵਜ੍ਹਾ ਕਰਕੇ ਨਹੀਂ ਨੇਪਰੇ ਚੜਿਆ।
ਇੱਥੇ ਪਤਾ ਲੱਗਿਆ ਕਿ ਸੱਤ ਧਾਤਾਂ ਦਾ nishan sahib ਸੀਗਾ ਜਿਹੜਾ ਪਹਿਲਾਂ ਲੱਗਿਆ ਹੋਇਆ ਸੀਗਾ, ਉਹਦੇ ਬਾਰੇ ਕੋਈ ਗਿਆਨ ਹੈਗਾ ਜੀ?
ਹਾਂਜੀ, ਸੁਣਿਆ ਹੈ ਵੀ ਹੈਗਾ ਸੀਗਾ ਉਹ ਬਹੁਤ ਵਧੀਆ, ਪਰ ਉਹ ਕਿਸੇ ਨੇ ਨਾ ਕਹਿੰਦੇ ਸੀਗੇ ਵੀ ਪਤਾ ਨਹੀਂ ਕਬਾੜੀਏ ਨੂੰ ਕਿਸੇ ਨੂੰ ਦੇ ਦਿੱਤਾ ਅਣਗੌਲਿਆ। ਬੜਭਾਗੀ ਗੱਲ ਹੈ ਵੀ ਸਾਡੇ ਛੋਟੇ ਜਿਹੇ ਪਿੰਡ ਵਿੱਚ ਐਡਾ ਬੜਾ sikh ਰਾਜ ਦਾ ਮਤਲਬ ਝੰਡਾ ਲੱਗਿਆ ਹੋਇਆ, ਉਹ ਨੇਪਰੇ ਚੜ ਗਿਆ ਜੀ। ਇਹ ਨਿਸ਼ਾਨੀ ਬਰਕਰਾਰ ਰਹੂਗੀ। ਕਿਉਂ ਨਹੀਂ ਇਹ ਜਿਹੜੇ ਲੀਡਰ ਹੈ ਜਾਂ ਇਹ ਰਾਜਨੀਤੀ ਵਾਲੇ ਬੰਦੇ ਹੈ ਤੇ ਉਹ ਸੋਸ਼ਲ ਵਰਕਰ ਹੈ, ਇਹ ਕਿਉਂ ਨਹੀਂ ਸੰਭਾਲਦੇ? ਇਹ ਗੱਲ ਦਾ ਬੜਾ ਦੁੱਖ ਹੈ। ਤੇ ਇਹ ਸਾਡੀ ਕੌਮ ਨੂੰ ਮੈਂ ਤਾਂ ਇਹੀ ਕਹਿੰਦੀ ਆ ਵੀ ਆਪਣੀਆਂ ਵਿਰਾਸਤਾਂ ਸੰਭਾਲੋ। ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਨਾ, ਇਹਨੂੰ ਪਤਾ ਲੱਗੇ ਕਿ sikh ਕੌਮ ਕੀ ਹੈ, sikh ਰਾਜ ਕੀ ਹੈ।
ਚੌਂਕੀ ਸਰਕਾਰੇ ਖਾਲਸਾ ਤੇ shukrana smagam ਨੇ ਜਿਹੜੇ ਚੱਲ ਰਹੇ ਨੇ, ਵੱਖ-ਵੱਖ ਇਲਾਕਿਆਂ ਤੋਂ ਸੰਗਤਾਂ ਪਹੁੰਚ ਰਹੀਆਂ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਵੱਡੇ ਇਕੱਠ ਨੇ ਜਿਹੜੇ ਸੰਗਤਾਂ ਦੇ, ਜਿਉਂ ਜਿਉਂ ਟਾਈਮ ਵੱਧਦਾ ਹੈ ਤਾਂ ਇਕੱਠ ਵੀ ਵੱਧਦੇ ਜਾਂਦੇ ਨੇ। ਸੋ ਸੰਗਤਾਂ ਦੇ ਲਈ ਲੰਗਰ ਦੇ ਪ੍ਰਬੰਧ ਵੀ ਕੀਤੇ ਗਏ ਨੇ। ਇੱਕ ਮਾਤਾ ਜੀ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਮਾਤਾ ਜੀ ਨਾਲ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿ- ਹਾਂਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਸੁਰਿੰਦਰ ਕੌਰ ਹੈ ਜੀ।
ਅਹ ਕਿੱਥੋਂ ਆਏ ਹੋ ਮਾਤਾ ਜੀ?
ਮੈਂ ਇਹ ਸਾਡਾ ਪਿੰਡ ਆ ਆਸਰੋਂ, ਨਵਾਂ ਸ਼ਹਿਰ ਜ਼ਿਲ੍ਹੇ 'ਚ ਪੈਂਦਾ ਹੈ।
ਜੀ ਜੀ,
ਇਹ ਜੋ ਇਹ ਵਿਰਾਸਤ ਆ maharaja ranjit singh ਦੀ, ਸਾਡੇ ਪਿੰਡ ਦੇ ਅੰਦਰ ਹੱਦ 'ਚ ਪੈਂਦੀ ਹੈ।
ਅੱਛਾ ਜੀ।
ਹਾਂਜੀ
ਤੇ ਕਿਸ ਤਰ੍ਹਾਂ ਦੇਖਦੇ ਹੋ ਮਾਤਾ ਜੀ, ਤੁਸੀਂ ਤਾਂ ਇੱਥੇ ਰਹਿੰਦੇ ਰਹੇ ਹੋ, ਪਹਿਲਾਂ ਇਹਦੇ ਬਾਰੇ ਗਿਆਨ ਸੀਗਾ ਲੋਕਾਂ ਨੂੰ ਇੱਥੇ ਕਿੱਦਾਂ?
ਹਾਂਜੀ, ਸਾਰਿਆਂ ਨੂੰ ਗਿਆਨ ਸੀਗਾ ਜੀ, ਸਾਨੂੰ ਵੀ ਗਿਆਨ ਸੀਗਾ। ਜਦੋਂ ਮੈਂ ਵਿਆਹ ਕੇ ਆਈ ਹਾਂ, ਉਦੋਂ ਇਹ nishan sahib ਸੀ ਤੇ ਮੇਰੇ ਹਸਬੰਡ ਨੇ ਦੱਸਿਆ ਸੀ ਕਿ ਇੱਥੇ maharaja ranjit singh ਤੇ ਅੰਗਰੇਜ਼ਾਂ ਦੀ ਆਪਸ ਵਿੱਚ ਸੰਧੀ ਹੋਈ ਸੀਗੀ। ਜਿਹੜਾ ਇਹ ਪੁਲ ਜਾ ਰਿਹਾ ਹੈ, ਇਹ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਵਾ। ਪਰਲੇ ਪਾਸੇ ਅੰਗਰੇਜ਼ ਸੀਗੇ, ਇੱਧਰਲੇ ਪਾਸੇ sikh ਸੀਗੇ ਤੇ ਉਹਨਾਂ ਨੇ ਸੰਧੀ ਕੀਤੀ ਸੀਗੀ, ਇਹ ਨਿਸ਼ਾਨ ਲਾਇਆ ਸੀਗਾ। ਤੇ ਉਸ ਤੋਂ ਬਾਅਦ ਇੱਕ ਸੌ ਬਾਨਵੇਂ ਸਾਲ ਹੋ ਗਏ, ਮਤਲਬ maharaja ranjit singh ਨੇ ਤਾਂ ਬਹੁਤ ਸਾਲ ਰਾਜ ਕੀਤਾ ਹੈ ਤੇ ਇਹ ਨਿਸ਼ਾਨੀ ਉਹਨਾਂ ਦੀ ਅਣਗੌਲਿਆਂ ਪਈ ਸੀ। ਕਈ ਵਾਰੀ ਕਿਸੇ ਨੇ ਕੋਸ਼ਿਸ਼ ਵੀ ਮਾੜੀ ਮੋਟੀ ਕੀਤੀ ਹੋਣੀ ਹੈ, ਪਰ ਪਤਾ ਨਹੀਂ ਕਿਹੜੀ ਵਜ੍ਹਾ ਕਰਕੇ ਨਹੀਂ ਨੇਪਰੇ ਚੜਿਆ।
ਤੇ ਹੁਣ ਇੱਥੇ ਸਾਡੇ ਪਿੰਡ ਦੇ ਸਰਪੰਚ ਜਸਵਿੰਦਰ ਸਿੰਘ ਹੈ ਤੇ ਉਹ ਪੜ੍ਹੇ ਲਿਖੇ ਹੈਗੇ, ਉਹਨਾਂ ਨੇ ਇਹ ਫਿਰ ਨਾਲ ਹੋਰ ਬਾਬਾ ਜੀ ਤੇ ਬਾਬਾ ਬਖਸ਼ੀਸ਼ ਸਿੰਘ ਸੀਗੇ, ਤੇ ਉਹਨਾਂ ਨੇ ਇੱਥੇ ਫਿਰ ਦੋ ਚਾਰ ਜਣਿਆਂ ਨੇ ਧਰਨੇ ਵਾਂਗ ਬੈਠ ਗਏ ਉਸ ਪੱਲੀ ਲਾ ਕੇ। ਉਸ ਤੋਂ ਬਾਅਦ ਸੰਗਤਾਂ ਜੁੜਦੀਆਂ ਰਹੀਆਂ। ਫਿਰ ਕੰਪਨੀ ਨਾਲ ਵੀ ਕੰਪਰੋਮਾਈਜ਼ ਕੀਤਾ, ਕੰਪਨੀ ਕਹਿੰਦੀ ਵੀ ਕੋਈ ਗੱਲ ਨਹੀਂ, ਜਿੱਦਾਂ ਗੱਲ ਹੋਈ ਆ ਉਹਨਾਂ ਦੀ ਬਈ ਇਹ ਜਿਹੜੀ ਜਗ੍ਹਾ ਸੀਗੀ ਅੱਠ ਅੱਠ ਕਿੱਲਿਆਂ ਤੋਂ ਉੱਪਰ ਹੈ ਜਗ੍ਹਾ, ਤੇ ਉਹ ਜਗ੍ਹਾ ਫਿਰ ਇਹਨਾਂ ਨੇ ਨਿਸ਼ਾਨਦੇਹੀ ਕਰਵਾ ਕੇ ਪਟਵਾਰੀਆਂ ਤੋਂ ਕਾਨੂੰਗੋ ਤੋਂ ਆਪਣੀ ਕਢਾ ਲਈ। ਹੁਣ ਉਹ ਕਹਿੰਦੇ ਵੀ ਤੁਸੀਂ ਇੱਥੇ ਜੋ ਮਰਜ਼ੀ ਕਰੋ। ਤੇ ਹੁਣ ਇੱਥੇ ਇਹ ਇੱਕ ਸਾਡੇ ਵਾਸਤੇ ਤਾਂ ਬਹੁਤ ਵਡਭਾਗੀ ਗੱਲ ਹੈ ਵੀ ਸਾਡੇ ਛੋਟੇ ਜਿਹੇ ਪਿੰਡ ਵਿੱਚ ਐਡਾ ਬੜਾ ਸਿੱਖ ਰਾਜ ਦਾ ਮਤਲਬ ਝੰਡਾ ਲੱਗਿਆ ਹੋਇਆ, ਉਹ ਨੇਪਰੇ ਚੜ੍ਹ ਗਿਆ ਜੀ। ਇਹ ਨਿਸ਼ਾਨੀ ਬਰਕਰਾਰ ਰਹੂਗੀ ਤੇ ਸਾਰੇ ਹੀ ਅਸੀਂ ਸਹਿਯੋਗ ਦੇ ਨਾਲ ਜਿਹੜਾ ਵੀ ਸਮਾਗਮ ਹੋਊਗਾ ਅਸੀਂ ਨਾਲ ਸਿਰੇ ਚੜਾਵਾਂਗੇ।
ਮਾਤਾ ਜੀ, ਇੱਥੇ ਪਤਾ ਲੱਗਿਆ ਕਿ ਸੱਤ ਧਾਤਾਂ ਦਾ nishan sahib ਸੀਗਾ ਜਿਹੜਾ ਪਹਿਲਾਂ ਲੱਗਿਆ ਹੋਇਆ ਸੀਗਾ, ਉਹਦੇ ਬਾਰੇ ਕੋਈ ਗਿਆਨ ਹੈਗਾ ਜੀ?
ਹਾਂਜੀ, ਸੁਣਿਆ ਹੈ ਵੀ ਹੈਗਾ ਸੀਗਾ ਉਹ ਬਹੁਤ ਵਧੀਆ, ਪਰ ਉਹ ਕਿਸੇ ਨੇ ਨਾ ਕਹਿੰਦੇ ਸੀਗੇ ਵੀ ਪਤਾ ਨਹੀਂ ਕਬਾੜੀਏ ਨੂੰ ਕਿਸੇ ਨੂੰ ਦੇ ਦਿੱਤਾ ਅਣਗੌਲਿਆ, ਇਹ ਨਹੀਂ ਪਤਾ ਹੁਣ ਕਿਹਨੇ ਦਿੱਤਾ ਕਿੱਦਾਂ ਨਹੀਂ, ਤੇ ਉਹ ਹੈ ਸੀਗਾ, ਸੁਣਦੇ ਆ ਪੁਰਾਣੇ ਬਜ਼ੁਰਗਾਂ ਤੋਂ।
ਕਿਉਂ ਸਾਡੀ ਜਿਹੜੀ ਸੰਸਥਾਵਾਂ ਨੇ ਜੀ, ਸਾਡੇ ਸਿਰਮੌਰ ਆਗੂ ਨੇ ਅੱਗੇ ਨੇ, ਉਹ ਕਿਉਂ ਨਹੀਂ ਧਿਆਨ ਦਿੰਦੇ? ਅੱਜ ਆਮ ਪਬਲਿਕ ਨੂੰ ਇਹ ਉੱਠ ਕੇ ਇਹਦੇ ਬਾਰੇ ਆਵਾਜ਼ ਚੁੱਕਣੀ ਪਈ, ਜਿਹੜੇ ਮੋਢੀ ਬਣੇ ਬਣੇ ਉਹਨਾਂ ਦਾ ਧਿਆਨ ਇੱਧਰ ਕਿਉਂ ਨਹੀਂ ਜਾਂਦਾ?
ਦੇਖੋ ਜੀ, ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਸਾਰੇ ਇਹ ਆਪਣੀ ਕੁਰਸੀ ਚਾਹੁੰਦੇ ਆ। ਜਿਹੜੀਆਂ ਵਿਰਾਸਤਾਂ ਪੰਜਾਂ ਖਰਾਬ ਹੋਈਆਂ ਵੀ ਐ, ਜਿੱਦਾਂ ਟੋਡਰ ਮੱਲ ਜੀ ਦੀ ਹਵੇਲੀ ਪਈ ਹੈ, ਉਹਨਾਂ ਨੇ ਕਿੰਨੀ ਕੁਰਬਾਨੀ ਕੀਤੀ ਹੈ, ਘਰ-ਬਾਰ ਵੇਚ ਕੇ ਸਾਡੇ ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਜਗ੍ਹਾ ਖਰੀਦੀ। ਕਿਉਂ ਨਹੀਂ ਇਹ ਜਿਹੜੇ ਲੀਡਰ ਹੈ ਜਾਂ ਇਹ ਰਾਜਨੀਤੀ ਵਾਲੇ ਬੰਦੇ ਹੈ, ਉਹ ਸੋਸ਼ਲ ਵਰਕਰ ਹੈ, ਇਹ ਕਿਉਂ ਨਹੀਂ ਸੰਭਾਲਦੇ? ਇਹ ਗੱਲ ਦਾ ਬੜਾ ਦੁੱਖ ਹੈ। ਤੇ ਇਹ ਸਾਡੀ ਕੌਮ ਨੂੰ ਮੈਂ ਤਾਂ ਇਹੀ ਕਹਿੰਦੀ ਆ ਵੀ ਆਪਣੀਆਂ ਵਿਰਾਸਤਾਂ ਸੰਭਾਲੋ, ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਨਾ, ਇਹਨੂੰ ਪਤਾ ਲੱਗੇ ਕਿ ਸਿੱਖ ਕੌਮ ਕੀ ਹੈ, ਸਿੱਖ ਰਾਜ ਕੀ ਹੈ, maharaja ranjit singh ਜਾਂ ਹੋਰ ਵੀ ਜਿਹੜੇ ਮਹਾਰਾਜੇ ਮਹਾਰਾਜੇ ਹੋਏ ਹੈ ਜਾਂ ਸਾਡੇ ਦਸਵੇਂ ਪਾਤਸ਼ਾਹ ਦਾ ਇਤਿਹਾਸ ਹੈ, ਤਾਂ ਹੀ ਸਾਡੀ ਪਨੀਰੀ ਨੂੰ ਪਤਾ ਲੱਗੂਗਾ ਜੇ ਅਸੀਂ ਇਹ ਵਿਰਾਸਤ ਸਾਂਭ ਕੇ ਰੱਖੋਗੇ।
ਅਸੀਂ ਮਾਤਾ ਜੀ ਪਾਕਿਸਤਾਨ ਘੁੰਮ ਕੇ ਆਏ ਹਾਂ ਜੀ, ਉੱਥੇ ਮਹਾਰਾਜਾ ਸ਼ੇਰੇ ਪੰਜਾਬ ਦੀ ਹਰ ਇੱਕ ਨਿਸ਼ਾਨੀ ਉਹਨਾਂ ਨੇ ਬਹੁਤ ਸਾਂਭ ਕੇ ਰੱਖੀ ਵੀ ਹੈ। ਹਾਲਾਂਕਿ ਉੱਥੇ ਬਹੁਤ ਲੋਕ ਨੇ ਜਿਹੜੇ ਸਿੱਖ ਪਰਿਵਾਰ ਬਹੁਤ ਜ਼ਿਆਦਾ ਘੱਟ ਨੇ ਜਿਹੜੇ ਸਰਦਾਰ ਨੇ, ਤੇ ਉਹਨਾਂ ਨੇ ਫੇਰ ਵੀ ਇਹ ਸਾਂਭੀਆਂ ਹੋਈਆਂ ਨੇ। ਸਾਡੇ ਇੱਥੇ ਸਾਰੇ ਸਰਦਾਰ ਨੇ, ਦਸਤਾਰਾਂ ਚਮਕਦੀਆਂ ਨੇ, ਫੇਰ ਵੀ ਸਾਡੇ ਘਾਟਾਂ ਮਹਿਸੂਸ ਹੋ ਰਹੀਆਂ ਨੇ।
ਦੇਖੋ, ਕੋਈ ਵੀ ਜਾਤ ਹੈ, ਕੋਈ ਵੀ ਧਰਮ ਹੈ, ਕੋਈ ਮਾੜਾ ਨਹੀਂ ਹੁੰਦਾ, ਕਿਉਂਕਿ ਦੇਖੋ ਨਬੀ ਖਾਂ ਤੇ ਗਨੀ ਖਾਂ ਸਾਡੇ ਦਸਵੇਂ ਪਾਤਸ਼ਾਹ ਨਾਲ ਕਿਵੇਂ ਰਹੇ ਆ, ਆਪਣੇ ਪੁੱਤ ਕਹਿ ਕੇ ਗਏ ਆ। ਕੋਈ ਧਰਮ ਮਾੜਾ ਨਹੀਂ ਹੁੰਦਾ, ਸਾਰੇ ਧਰਮ ਵਧੀਆ ਹੁੰਦੇ ਆ, ਪਰ ਲੋੜ ਹੁੰਦੀ ਹੈ ਸੰਭਾਲਣ ਦੀ।
ਜਿਹੜਾ ਵੀ ਧਰਮ ਜਿਹੜੀ ਵੀ ਵਿਰਾਸਤ ਨੂੰ ਸੰਭਾਲ ਲੈਂਦਾ ਹੈਗਾ, ਉਹਦਾ ਬਹੁਤ ਵੱਡਾ ਪਰਉਪਕਾਰ ਹੋ ਜਾਂਦਾ।
ਲੱਗਦਾ ਕਿ ਅਜਿਹੀ ਇਹ ਤਾਂ ਹੁਣ ਸਾਹਮਣੇ ਆ ਗਈ, ਸੰਗਤ ਨੇ ਉਪਰਾਲਾ ਕੀਤਾ, ਜਗ੍ਹਾ ਵੀ ਛਡਾ ਲਈ, ਮੋਰਚਾ ਫਤਿਹ ਕਰ ਲਿਆ, ਅੱਜ shukrana smagam ਚੱਲ ਰਹੇ ਨੇ। ਅਜਿਹੀ ਹੋਰ ਵੀ ਬਹੁਤ ਸਾਰੇ ਸਥਾਨ ਹੋਣਗੇ ਜਿਹੜੇ ਅਣਗੌਲਿਆਂ ਨੇ, ਜਿਹੜੇ ਸਾਡੇ ਧਿਆਨ 'ਚ ਨਹੀਂ ਹੈਗੇ। ਸਾਡਾ ਪੰਜਾਬ ਬਹੁਤ ਵੱਡਾ, ਬਹੁਤ ਵੱਡਾ ਇਤਿਹਾਸ ਹੈ ਇਹਦਾ, ਹੋਰ ਵੀ ਸਥਾਨ ਹੋ ਸਕਦੇ ਨੇ।
ਹਾਂਜੀ, ਬਹੁਤ ਆਸਾਨ ਹੈਗੇ ਜਿਹੜੇ ਬਿਲਕੁਲ। ਇੱਕ ਤੁਸੀਂ YouTube ਤੇ ਦੇਖਿਆ ਕਿ ਕਾਈਂਦੌਰ ਦੇ ਨੇੜੇ ਨਾ ਇੱਕ ਬਣਿਆ ਹੋਇਆ ਸਰੋਵਰ ਆ, ਟੋਭਾ ਜਿਹਾ, ਤੇ ਉੱਥੇ ਦੇਖੋ ਕਹਿੰਦੇ ਵੀ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਰਾਤ ਰਹੇ ਆ ਜਦੋਂ ਗੰਗੂ ਲੈ ਕੇ ਗਿਆ। ਤੇ ਉਹ ਕਿਉਂ ਨਹੀਂ ਇਹਨਾਂ ਲੋਕਾਂ ਨੇ, ਜਿਹੜੇ ਰਾਜਨੀਤੀ ਵਾਲੇ ਆ, ਬੜੇ ਬੜੇ ਵਿਦਵਾਨ ਆ, ਜਿਨ੍ਹਾਂ ਨੂੰ ਪੂਰੇ ਧਰਮਾਂ ਬਾਰੇ ਗਿਆਨ ਆ, ਅਸੀਂ ਤਾਂ ਚਲੋ ਅਨਪੜ੍ਹ ਬੰਦੇ ਆ, ਤੇ ਉਹਨਾਂ ਨੂੰ ਇਹ ਸਟੈਪ ਲੈਣੇ ਚਾਹੀਦੇ, ਇਹ ਸਟੈਪ ਲੈਣੇ ਚਾਹੀਦੇ ਉਹਨਾਂ ਨੂੰ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਤਾਂ ਹੀ ਤਾਂ ਸਾਡੀਆਂ ਫਿਰ ਕੌਮਾਂ ਜਿਹੜੀਆਂ ਚੜ੍ਹਦੀ ਕਲਾ 'ਚ ਹੋਣਗੀਆਂ।
ਤੇ ਹੁਣ ਪਿੰਡ 'ਚ ਕਿੱਦਾਂ ਦਾ ਮਾਹੌਲ ਆ ਮਾਤਾ ਜੀ, ਪਿੰਡ ਦੇ ਕੀ ਕਹਿ ਰਹੇ ਨੇ?
ਦੇਖੋ ਜੀ, ਪਿੰਡ 'ਚ ਤਾਂ ਬਹੁਤ ਵਧੀਆ ਮਾਹੌਲ ਹੈ। ਅਸੀਂ ਪਿੰਡ ਵਾਸੀ ਹਾਂ, ਅਸੀਂ ਇਸ ਖੁਸ਼ੀ ਦੇ ਨਾਲ ਇੱਥੇ ਆਏ ਹਾਂ, ਸੇਵਾ ਕਰ ਰਹੇ ਹਾਂ। ਪਰਸੋਂ ਤੋਂ ਅਸੀਂ ਸੇਵਾ ਕਰ ਰਹੇ ਹਾਂ, ਅਖੰਡ ਪਾਠ ਸਾਹਿਬ ਰਖਵਾਇਆ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਇਹ ਚਾਹੁੰਦੇ ਪਿੰਡ ਵਾਸੀ ਵੀ ਜਿਹੜੀ ਸਮਰਾ ਸਵਰਾਜ ਮਜ਼ਦਾ ਕੰਪਨੀ ਹੈ, ਇੱਧਰ ਨੂੰ ਸਾਨੂੰ ਰਸਤਾ ਚਾਹੀਦਾ ਪਿੰਡ ਨੂੰ ਜਾਣ ਨੂੰ, ਤੇ ਉਹ ਚਲੋ ਅਲੱਗ ਚੀਜ਼ ਆ, ਉਹਨਾਂ ਨੇ ਕੋਈ ਵਿੱਚ ਦਖਲ ਅੰਦਾਜ਼ੀ ਨਹੀਂ ਕੀਤੀ। ਤੇ ਬਾਕੀ ਇੱਥੇ ਕੁਛ ਨਾ ਕੁਛ ਬਣਨਾ ਚਾਹੀਦਾ, ਜਿੱਥੇ ਅਸੀਂ ਲੋਕ ਆ ਕੇ ਕੋਈ ਪਾਰਕ ਹੋਵੇ, maharaja ranjit singh ਦਾ ਬੁੱਤ ਹੋਵੇ ਤੇ ਗੁਰਦੁਆਰਾ ਸਾਹਿਬ ਵੀ ਹੋਵੇ, ਲੋਕ ਮੱਥਾ ਟੇਕਣ, ਫਿਰ maharaja ranjit singh ਦੇ ਦਰਸ਼ਨ ਕਰਨ, ਫਿਰ ਆਪਣੇ ਬੱਚਿਆਂ ਨੂੰ ਪਤਾ ਲੱਗੇ ਕਿ ਇਹ ਕਿਆ ਚੀਜ਼ ਹੈ। ਹਾਂਜੀ।
ਹੋਰ ਵੀ ਭੈਣ ਨੇ ਸਾਡੇ ਨਾਲ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਜੀ?
ਕੁਲਦੀਪ ਕੌਰ ਹੈ ਜੀ ਮੇਰਾ ਨਾਮ।
ਜੀ, ਤੁਸੀਂ ਵੀ ਉਸੇ ਪਿੰਡ ਤੋਂ ਜੀ?
ਹਾਂਜੀ, ਆਸਰੋ ਪਿੰਡ ਤੋਂ ਜੀ ਅਸੀਂ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੀ ਸਮਾਗਮ ਨੇ ਜਿਹੜੇ ਉਹ ਚੱਲ ਰਹੇ ਨੇ, ਮੋਰਚਾ ਫਤਿਹ ਹੋਇਆ ਏ, ਤੇ ਕਿਸ ਤਰ੍ਹਾਂ ਲੱਗ ਰਿਹਾ ਏ ਪਿੰਡ 'ਚ ਕਿੱਦਾਂ ਦਾ ਮਾਹੌਲ ਹੈ?
ਬਹੁਤ ਮਾਹੌਲ ਵਧੀਆ ਜੀ, ਬਹੁਤ ਸੋਹਣਾ ਮਾਹੌਲ ਹੋ ਗਿਆ ਜੀ। ਪਹਿਲਾਂ ਤਾਂ ਸਾਨੂੰ ਕੁਝ ਨਹੀਂ ਜੀ ਪਤਾ ਤਾ, ਹੁਣ ਐ ਨਾ ਸਹਿ ਪਿੰਡ ਦੇ ਸਹਿਯੋਗ ਨਾਲ ਇਹ ਸਾਡੀ ਇੰਨੀ ਜ਼ਮੀਨ ਸੀਗੀ ਇੱਥੇ, ਅੱਠ ਕਿੱਲੇ ਸਾਡੇ ਨਿਕਲੇ ਇੱਧਰ। ਇਹ ਪਰਸੋਂ ਥੋੜੇ ਦਿਨ ਹਫ਼ਤਾ ਹੋਇਆ ਹੈ, ਸਾਡੀ ਮਿਹਨਤੀ ਹੋਈ ਹੈ ਪਿੰਡ ਦੀ। ਸਾਡੇ maharaja ranjit singh ਦਾ ਤਾਂ ਥਾਂ ਸੀਗਾ, ਅਸੀਂ ਅੱਠ ਕਿੱਲੇ ਆਪਣੇ ਕਢਵਾ ਲਿਆ ਹੈ। ਪਿੰਡ 'ਚ ਬਹੁਤ ਖੁਸ਼ੀ ਹੋਈ ਹੋਈ ਹੈ ਵੀ ਸਾਨੂੰ ਆਪਣੀ ਜਗ੍ਹਾ ਸਾਨੂੰ ਮਿਲ ਗਈ ਹੈ।
ਜੀ, ਤੇ ਬੱਚੇ ਨੇ ਜਿਹੜੇ ਉਹਨਾਂ 'ਚ ਵੀ ਉਤਸ਼ਾਹ ਹੋਊਗਾ, ਕਿਉਂਕਿ ਬੱਚਿਆਂ ਨੂੰ ਇਤਿਹਾਸ ਦੱਸਿਆ ਜਾਂਦਾ, ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਪਤਾ ਜੀ
ਹਾਂਜੀ ਹਾਂ ਹਾਂਜੀ ਹਾਂਜੀ ਪਤਾ ਜੀ, ਪਤਾ ਜੀ। ਹੁਣ ਜੀ ਆਇਆ ਕਰੂੰਗੇ ਹੋਰ ਵੀ ਜ਼ਿਆਦਾ ਪਤਾ ਲੱਗੂਗਾ। ਹੁਣ ਜਿੱਦਾਂ ਕੋਈ ਦੱਸੀ ਜਾਊਂਗਾ ਬੱਚਿਆਂ ਨੂੰ ਪਤਾ, ਬੱਚਿਆਂ ਨੂੰ ਸਾਰੇ ਪਤਾ ਹੈ ਵੀ maharaja ranjit singh ਨੇ ਉੱਥੇ ਤੀਰ ਮਾਰ ਸੀ ਤੇ ਝੰਡਾ ਗੱਡਿਆ ਸੀ। ਇੱਕ ਤੇ ਪਹਿਲੇ ਇੱਕ ਬ- ਬਾਬਾ ਜੀ ਰਹਿੰਦੇ ਸੀ, ਅਮ, ਸਾਧੂ ਸਾ- ਸਾਧੂ ਟਾਈਪ ਦੇ, ਫਿਰ ਉਹ ਕਿੰਨਾ ਚਿਰ ਰਹੇ ਤੇ ਪੰਜ ਛੇ ਮਹੀਨੇ ਰਹਿ ਕੇ ਗਏ ਆ। ਇੱਥੇ ਲੋਕੀ ਆਂਦੇ ਵੀ ਸੀ ਉਹਨਾਂ ਨੂੰ, ਫਿਰ ਉਹ ਵੀ ਦੱਸਦਾ ਸੀ ਵੀ ਸਾਡੇ ਇੱਥੇ maharaja ranjit singh ਆਂਦੇ ਸੀ ਤੇ ਉਹਨੇ ਤੀਰ ਮਾਰਿਆ ਹੋਇਆ ਇੱਥੇ, ਵੀ ਤਾਂ ਕਰਕੇ ਇਹ ਕੋਈ ਥਾਂ ਆਬਾਦ ਹੋਊਗਾ, ਉਹ ਇਹ ਕਹਿ ਕੇ ਗਏ ਸੀ। ਮੇਰੇ ਸਹੁਰਾ ਜੀ, ਮੇਰੇ ਬੱਚੇ ਆਂਦੇ ਸੀ, ਛੋਟੇ ਛੋਟੇ ਹੁੰਦੇ ਸੀ, ਉਹ ਕਹਿੰਦੇ ਸੀ ਇਹ ਵੇ ਥਾਂ ਜ਼ਰੂਰ ਆਬਾਦ ਹੋਊਗਾ, ਸਾਲ ਹੋਇਆ ਜਾਂ ਚਾਰ ਸਾਲ ਹੋਇਆ, ਦਸ ਸਾਲ ਹੋਇਆ ਜਿਵੇਂ ਉਹ ਕਹਿ।
ਅੱਜ ਉਹ ਸਮਾਂ ਆ ਗਿਆ ਜੀ।
ਹਾਂਜੀ, ਅੱਜ ਬਹੁਤ ਖੁਸ਼ੀ ਹੋਈ ਹੈ ਵੀ ਉਹਦੇ ਬਚਨ ਪੂਰੇ ਹੋ ਗਏ ਸਾਧੂ ਸੰਤਾਂ ਦੇ। ਹਾਂਜੀ ਹਾਂਜੀ।
ਸੋ ਇਹ ਸਨ ਬੀਬੀਆਂ ਇੱਥੇ ਨਾਲ ਇਹ ਪਿੰਡਾਂ, ਸੋ ਲੰਗਰਾਂ 'ਚ ਸੇਵਾ ਕਰ ਰਹੀਆਂ ਨੇ। ਸੋ ਇਹਨਾਂ ਦਾ ਕਹਿਣਾ ਹੈ ਕਿ ਬਹੁਤ ਖੁਸ਼ੀ ਆ, ਸੋ ਸਾਡੇ ਬੱਚਿਆਂ ਨੂੰ ਇਤਿਹਾਸ ਪਤਾ ਲੱਗੂਗਾ, ਆਉਣ ਵਾਲੀਆਂ ਪੀੜ੍ਹੀਆਂ ਨੇ ਜਾਂ ਸਾਡੀਆਂ ਜਿਹੜੀਆਂ ਉਹ ਇਤਿਹਾਸ ਨਾਲ ਜੁੜਨਗੀਆਂ। ਸੋ ਇਹਨਾਂ ਦਾ ਕਹਿਣਾ ਹੈ ਅਜਿਹੀਆਂ ਜਗ੍ਹਾ ਤੇ ਅਜਿਹੀਆਂ ਸ- ਜਿਹੜੇ ਸਥਾਨ ਨੇ ਉਹਨਾਂ ਵੱਲ ਜ਼ਰੂਰ ਧਿਆਨ ਧਿਆਨ ਦੇਣਾ ਚਾਹੀਦਾ ਤਾਂ ਕਿ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ ਉਹ ਇੱਧਰ ਜੁੜ ਸਕਣ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ropar.